ਫਿਲੌਰ ਅੱਜ ਪਿੰਡ ਮੁਠੱਡਾ ਕਲਾਂ ਦੇ ਵਾਸੀਆਂ ਨੇ ਡੀਐਸਪੀ ਦਫ਼ਤਰ ਫਿਲੌਰ ਅੱਗੇ ਧਰਨਾ ਦੇ ਕੇ ਰੋਡ ਜਾਮ ਕਰ ਕੀਤੀ ਜੰਮ ਕੇ ਨਾਅਰੇਬਾਜ਼ੀ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਾਂਗਰਸ ਪਾਰਟੀ ਦੇ ਆਗੂ ਰਜਿੰਦਰ ਸੰਧੂ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਆਮ ਲੋਕਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਇਹ ਧਰਨਾ ਉਸ ਦੇ ਖਿਲਾਫ ਹੈ। ਉਹਨਾਂ ਨੇ ਦੱਸਿਆ ਕਿ ਪਿੰਡ ਮੁਠੱਡਾ ਕਲਾਂ ਵਿੱਚ ਦੇਖਣ ਨੂੰ ਮਿਲਿਆ ਕਿ ਪਿੰਡ ਮੁਠੱਡਾ ਕਲਾਂ ਦੇ ਵਿਅਕਤੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਾਜਾਇਜ਼ ਮੁਕੱਦਮਾ ਦਰਜ ਕੀਤਾ ਗਿਆ ਹੈ, ਜਦੋਂ ਕਿ ਇਸ ਪਿੰਡ ਦੇ ਲੋਕ ਇਹ ਕਹਿ ਰਹੇ ਹਨ ਕਿ ਉਕਤ ਵਿਅਕਤੀ ਉਸ ਵਿਅਕਤੀ ਦੇ ਘਰ ਗਿਆ ਹੀ ਨਹੀਂ। ਉਹਨਾਂ ਕਿਹਾ ਕਿ ਕਿਸੇ ਦੇ ਦਬਾਅ ਹੇਠਾਂ ਆ ਕੇ ਪੁਲਿਸ ਇਹ ਝੂਠੇ ਪਰਚੇ ਕਰ ਰਹੀ ਹੈ। ਉਹਨਾਂ ਕਿਹਾ ਕਿ ਮੁਠੱਡਾ ਕਲਾਂ 'ਚ ਹੋਇਆ ਨਾਜਾਇਜ਼ ਪਰਚਾ ਤੁਰੰਤ ਰੱਦ ਕੀਤਾ ਜਾਵੇ। ਉਹਨਾਂ ਕਿਹਾ ਕਿ ਜੋ ਪਿੰਡਾਂ ਵਿੱਚ ਹੋਰ ਵੀ ਪੁਲਿਸ ਧੱਕੇ ਨਾਲ ਨਾਜਾਇਜ਼ ਪਰਚੇ ਦਰਜ ਕੀਤੇ ਜਾ ਰਹੇ ਹਨ, ਉਹਨਾਂ ਨੂੰ ਵੀ ਤੁਰੰਤ ਰੱਦ ਕੀਤਾ ਜਾਵੇ। ਇਸ ਮੌਕੇ ਉੱਥੇ ਹਾਜ਼ਰ ਪਿੰਡ ਵਾਸੀਆਂ ਨੇ ਪਿੰਡ ਦੇ ਵਿਕਾਸ ਨਾ ਹੋਣ ਕਾਰਨ ਪੰਜਾਬ ਸਰਕਾਰ ਨੂੰ ਵੀ ਲੰਬੇ ਹੱਥੀਂ ਲਿਆ। ਉਹਨਾਂ ਦੱਸਿਆ ਹੈ ਕਿ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਪੰਜਾਬ ਸਰਕਾਰ ਦੇ ਕੁਝ ਨੁਮਾਇੰਦੇ ਵੀ ਪਿੰਡ ਵਿੱਚ ਵਿਕਾਸ ਕਾਰਜ ਨਹੀਂ ਹੋਣ ਦੇ ਰਹੇ, ਜਿਸ ਦੇ ਚਲਦੇ ਪਿੰਡ ਵਾਸੀਆਂ ਦੇ ਮਨਾਂ ਵਿੱਚ ਕਾਫੀ ਰੋਸ ਦਿਖਾਈ ਦਿੱਤਾ। ਜਦੋਂ ਇਸ ਸਬੰਧੀ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਹਿਸਾਬ ਨਾਲ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਫਿਲੌਰ ਤੋਂ ਕੈਮਰਾਮੈਨ ਵਿਜੇ ਮਾਨ ਦੇ ਨਾਲ ਅਮਰਜੀਤ ਸਿੰਘ ਮੋਨੂ ਦੀ ਖਾਸ ਰਿਪੋਰਟ।
ਅਸੀਂ ਅੱਜ ਪੁਲਿਸ ਪ੍ਰਸ਼ਾਸਨ ਦੇ ਅੱਗੇ ਜੋ ਧੱਕੇਸ਼ਾਹੀ ਕਰ ਰਹੇ ਆ ਪੁਲਿਸ ਪ੍ਰਸ਼ਾਸਨ, ਉਹਦੇ ਅੱਜ ਖਿਲਾਫ ਇੱਥੇ ਰੋਡ ਵੀ ਜਾਮ ਕੀਤਾ ਸੀ ਤੇ ਡੀਐਸਪੀ ਸਾਹਿਬ ਨੂੰ ਮਿਲੇ ਵੀ ਆ, ਉਹਨੇ ਸਾਨੂੰ ਭਰੋਸਾ ਦਿਵਾਇਆ। ਉਹਨਾਂ ਦੇ ਭਰੋਸੇ ਦੇ ਉੱਤੇ ਅੱਜ ਅਸੀਂ ਇਹ ਜਾਮ ਵੀ ਚੁੱਕਿਆ ਆ, ਕਿਉਂਕਿ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਇੱਕ ਕੁਝ ਪ੍ਰਭਾਵਸ਼ਾਲੀ ਲੋਕ ਆ, ਉਹਨਾਂ ਦੀ ਜਿਹੜੀ ਇਨਵੋਲਵਮੈਂਟ ਆ, ਉਹਦੇ ਨਾਲ ਜੋ ਪ੍ਰਸ਼ਾਸਨ ਗਲਤ ਪਰਚੇ ਕਰ ਰਿਹਾ ਆ, ਜੋ ਪ੍ਰਸ਼ਾਸਨ ਧੱਕੇਸ਼ਾਹੀ ਕਰ ਰਿਹਾ ਆ, ਉਹਦੇ ਖਿਲਾਫ ਅੱਜ ਅਸੀਂ ਇੱਥੇ ਧਰਨਾ ਦਿੱਤਾ ਸੀਗਾ। ਇੱਕ ਅਜਿਹਾ ਹੀ ਮਸਲਾ ਜਿਹੜਾ ਸਾਡੇ ਕੋਲ ਪਿੰਡ ਮੁਠੱਡੇ ਦੇ ਵਿੱਚ ਦਾ ਆਇਆ ਸੀਗਾ। ਪਿੰਡ ਮੁਠੱਡੇ ਕਲਾਂ ਦੇ ਵਿੱਚ ਇੱਕ 452 ਗਲਤ ਤਰੀਕੇ ਨਾਲ ਲਈ ਗਈ ਸੀਗੀ। ਬੰਦਾ ਨਾ ਕਿਸੇ ਦੇ ਘਰ ਗਿਆ, ਨਾ ਉਹਦੇ ਮੁਤਲਕ ਕੋਈ ਐਮਐਲਆਰ ਆ, ਉਹਦੇ ਉੱਤੇ 452 ਲਾ ਦਿੱਤੀ ਗਈ। ਉਸ ਮੁਤਲਕ ਅਸੀਂ ਐਸਐਚਓ ਸਾਹਿਬ ਫਿਲੌਰ ਅਤੇ ਡੀਐਸਪੀ ਸਾਹਿਬ ਫਿਲੌਰ ਨੂੰ ਪਹਿਲਾਂ ਵੀ ਮਿਲੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਅੱਜ ਅਸੀਂ ਰੋਡ ਜਾਮ ਕੀਤਾ ਤੇ ਡੀਐਸਪੀ ਸਾਹਿਬ ਨੇ ਅੱਜ ਸਾਨੂੰ ਭਰੋਸਾ ਦਵਾਇਆ ਕਿ ਜਿਹੜੀ ਇਸ ਮੁਤਲਕ ਜਿਹੜੀ ਕਾਰਵਾਈ ਆ, ਉਹ ਸੱਚ ਦੇ ਆਧਾਰ ਤੇ ਹੋਊਗੀ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਪ੍ਰਸ਼ਾਸਨ ਕਰੂਗਾ, ਕਿਸੇ ਦਾ ਦਬਾਅ ਨਹੀਂ ਚੱਲੂਗਾ।
ਤੁਸੀਂ ਰੋਡ ਜਾਮ ਕੀਤਾ ਔਰ ਕੀ ਤੁਹਾਨੂੰ ਡੀਐਸਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਜਾਵੇ?
ਹਾਂਜੀ ਜੀ, ਮੈਂ ਪਹਿਲਾਂ ਤਾਂ ਸਾਰੇ ਜਿਹੜੇ ਬੰਦੇ ਆਏ ਨਾ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਪਿੰਡੋਂ ਆਏ ਆ। ਇਹ ਸਿਰਫ ਇਨਸਾਫ ਲੈਣ ਆਏ ਸੀਗੇ ਤੇ ਸਾਡੇ ਕੁਝ ਸਮਿਆਂ ਤੋਂ ਸਾਡੇ ਪਿੰਡ ਦਾ ਸਰਪੰਚ ਕਾਂਤੀ ਮੋਹਨ ਜੀ, ਉਹਨਾਂ ਨੇ ਜਿੱਦਾਂ ਮਤਲਬ ਦਬਾਅ ਪਾਉਣ ਕਰਕੇ ਝੂਠੇ ਪਰਚੇ ਕਰਾਉਂਦਾ ਆ, ਪ੍ਰਸ਼ਾਸਨ ਨੂੰ ਦਬਾਉਂਦਾ ਆ। ਅਸੀਂ ਪ੍ਰਸ਼ਾਸਨ ਨੂੰ ਕਈ ਵਾਰੀ ਕਹਿ ਰਹੇ ਹਾਂ ਵੀ ਤੁਸੀਂ ਇਨਸਾਫ ਦੀ ਗੱਲ ਕਰਿਆ ਕਰੋ, ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ। ਉਹ ਧਰਨੇ ਲਾਉਣ ਦੇ ਧਮਕੀਆਂ ਦੇ ਕੇ ਇੱਥੇ ਪਰਚੇ ਕਰਵਾਉਂਦਾ। ਹੁਣ ਇੱਕ ਸਾਡੇ ਪਿੰਡ ਇੱਕ ਹੋਰ ਵੀ ਕੇਸ ਹੈ ਸੀ, ਮੈਂ ਮੌਕੇ ਦਾ ਗਵਾਹ ਸੀਗਾ, ਪਰ ਮੇਰੀ ਗਵਾਹੀ ਨਹੀਂ ਵਿੱਚ ਲਈ ਗਈ। ਮੈਂ ਮੌਕੇ ਦਾ ਉੱਥੇ ਮੌਜੂਦਾ ਪੰਚ ਸੀਗਾ, ਜੋ ਹੋਇਆ ਨਾ ਉਹ ਬੰਦਾ ਕਿਸੇ ਦੇ ਘਰ ਗਿਆ, ਉਹ ਇੱਦਾਂ ਦੀ ਗੱਲ ਨਹੀਂ, 452 ਕੇ ਲਾਤੀ, ਝੂਠੀ ਪਰਚੇ ਦਾ, ਸਿਰਫ ਹੋਵੇ ਕਾਂਤੀ ਮੋਹਨ ਦੇ ਸਰਪੰਚ ਦੇ ਕਹਿਣ 'ਤੇ। ਉਹ ਇੱਕ ਕੇਸ ਦੇ ਵਿੱਚ ਕੋਈ ਗਵਾਹੀ ਦੇਣੀ ਸੀ ਉਹਨੂੰ, ਹਾਲੇ ਵੀ ਉਹ ਵੀ ਸਾਡੇ ਕੋਲ ਪ੍ਰੂਫ ਹੈਗਾ ਆ, ਜਿਹੜਾ ਇਹ ਫੋਨ ਕਰਕੇ ਕਹਿੰਦਾ ਪਿਆ ਵੀ ਮੈਂ ਪਰਚਾ ਕਰਾਉਣਾ ਆ, ਮੈਂ ਦੂਜੇ 'ਤੇ ਪਰਚੇ ਕਰਾਊਂਗਾ। ਪਰ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਦਿੱਤੀ ਆ ਵੀ ਦੇਖੀਏ ਹੁਣ ਪ੍ਰਸ਼ਾਸਨ ਉੱਤੇ ਕੀ ਕਰਦਾ, ਅਸੀਂ ਕਾਰਵਾਈ ਕੀ ਕਰਦੇ ਆ। ਅਸੀਂ ਲਿਖਤੀ ਰੂਪ ਵਿੱਚ ਡੀਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਆ ਤੇ ਮੈਂ ਜੋ ਬਣਦੀ ਕਾਰਵਾਈ ਹੋਊਗੀ ਮੈਂ ਕਰੂੰਗਾ, ਮੈਂ ਤੁਹਾਡੇ ਨਾਲ ਖੜ੍ਹਾ ਆ। ਅਸੀਂ ਕਿਸੇ ਦਾ ਸਾਨੂੰ ਕੋਈ ਦਬਾਅ ਨਹੀਂ ਹੈਗਾ, ਅਸੀਂ ਨਿਰਪੱਖ ਇਨਕੁਆਇਰੀ ਕਰਾਂਗੇ। ਧੰਨਵਾਦ ਜੀ।
ਆਖਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਮੀਡੀਆ ਰਾਹੀਂ ਪਹਿਲਾਂ ਤਾਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਉਹਦਾ ਟਾਰਗੇਟ ਆ ਉਹ ਹੈਗਾ ਕਾਂਤੀ ਮੋਹਨ ਦਾ, ਉਹ ਸਾਡੇ NRB ਦਾ ਤੇ ਕਰਦਾ।
ਕਿਹਦਾ ਟਾਰਗੇਟ ਆ ਸਰ, ਕਿਹਦਾ ਟਾਰਗੇਟ ਹੈ?
ਸਾਡੇ ਘਰਾਂ ਚੋਂ ਸੱਤਾ ਕਾਂਤੀ ਮੋਹਨ ਸਾਡੇ ਪਿੰਡ ਦਾ ਸਰਪੰਚ ਆ, ਜੋ ਸੱਤੇ ਤੇ ਜੈਸ ਨੂੰ ਹਰੇਕ ਗੱਲ ਦੇ ਵਿੱਚ ਘੜੀਸਦਾ।
ਕਾਂਤੀ ਮੋਹਨ, ਕਾਂਤੀ ਮੋਹਨ ਸਰ ਕੌਣ ਆ?
ਹੁਣ ਮੈਨੂੰ ਘਰ ਗਏ ਨੂੰ ਉਹਨੂੰ ਕਿਹਾ ਕਿ ਤੁਹਾਡੇ ਗੁਰਦੁਆਰੇ ਦਾ ਕੰਮ ਮੈਂ ਤਾਂ ਨਹੀਂ ਕਰ ਰਿਹਾ, ਇਹ ਦੋ ਬੰਦੇ ਗਰਾਊਂਡ ਤੇ ਜਿਹੜੀ ਗੁਰਦੁਆਰੇ ਵੱਲੋਂ ਜਗ੍ਹਾ ਇੰਟਰਲੋਕ ਨੂੰ ਉਹਨੂੰ ਦਿੱਤੀ ਸੀ ਲਾਉਣ ਲਈ, ਇਹ ਮੈਂ ਤਾਂ ਨਹੀਂ ਪੱਕੇ ਕਰ ਰਿਹਾ, ਦੋ ਬੰਦੇ ਉੱਤੇ ਕਬਜ਼ਾ ਕਰਨ ਨੂੰ ਫਿਰਦੇ ਆ। ਉਹ ਹਰੇਕ ਗੱਲ ਦਾ ਅਸੀਂ ਉਹਨੂੰ ਇਹ ਵੀ ਕਿਹਾ ਵੀ ਸਾਡੇ NRB ਵੀ ਉੱਤੇ ਪੈਸੇ ਲਾ ਸਕਦੇ ਪੈਸੇ, ਨਾ ਸਾਡੇ NRI ਨੂੰ ਲਾਉਣ ਦਿੱਤੇ, ਨਾ ਸਾਡੇ ਬੰਦੇ ਗੁਰਦੁਆਰਾ ਕਮੇਟੀ ਲਾਉਣ ਦਿੱਤੇ। ਸਾਡੇ ਕੋਲ ਝੂਠੀਆਂ ਸੌਹਾਂ ਖਾਵਾਂ ਰਵਿਦਾਸ ਜੀ ਦੇ ਮਹਾਰਾਜ ਦੇ ਜਾ ਕੇ ਜਨਮ ਦਿਨ ਤੇ ਸਾਨੂੰ 3 ਸਾਲ ਹੋ ਗਏ, 2 ਸਾਲ ਹੋ ਗਏ ਮਤਾ ਪਾਏ ਨੂੰ, ਜਿਹਦੀਆਂ ਸ਼ਿਕਾਇਤਾਂ ਮੈਂ ਮੁੱਖ ਮੰਤਰੀ, SSP ਦਾ ਦਫ਼ਤਰ, ਆਪਣੇ ਪੰਚਾਇਤ ਅਫਸਰ, ਜਿਹੜਾ ਉਹਨੂੰ ਡਾਇਰੀ ਨੰਬਰ ਦਿੱਤੇ ਨੂੰ ਵੀ ਸਾਲ ਹੋ ਗਿਆ, ਅੱਜ ਤਾਈਂ ਉੱਤੇ ਕੋਈ ਇਨਕੁਆਇਰੀ ਨਹੀਂ ਹੁੰਦੀ। ਸਿਰਫ ਜਿਹੜੀ ਆਪਣੀ ਪੰਜਾਬ ਸਰਕਾਰ ਨੇ ਆਪਣੀ ਰਲੀ ਭੁਗਤ ਕਰਕੇ ਆਪ ਹਰੇਕ ਪਾਸੇ ਸਾਫ ਨਿਕਲਦਾ। ਉਹਦੀ RTI ਵੀ ਪਵਾਈ ਗਈ ਆ, ਉਹਦੀ ਦੁਬਾਰਾ ਫੇਰ ਸ਼ਿਕਾਇਤ ਕੀਤੀ ਗਈ ਆ। 2 ਸਾਲ ਹੋ ਗਏ ਮੇਰੇ ਕੋਲ ਗੱਡੀਆਂ ਸਾਰੀਆਂ ਪਾਈਆਂ, ਕਿਹੜੀ ਤਰੀਕ ਨੂੰ ਕਦੋਂ ਪਰਚਾ ਦਿੱਤਾ। ਹੁਣ ਅਸੀਂ ਜਿਹੜਾ ਇੱਥੇ ਆਪਣੇ ਉਹਨਾਂ ਹਲਕਾ ਇੰਚਾਰਜ ਆ ਪ੍ਰੇਮ ਕੁਮਾਰ ਨੂੰ 6 ਮਹੀਨੇ ਉਹਨੂੰ ਵੀ ਲੈਟਰ ਦਿੱਤੀ ਨੂੰ ਹੋ ਗਿਆ। ਲੋਕੀ ਤਾਂ ਪਿੰਡਾਂ ਦਾ ਵਿਕਾਸ ਕਰਦੇ ਆ, ਇਹਨੀ ਸਾਡੇ ਪਿੰਡ ਦਾ ਸੱਤਿਆਨਾਸ਼ ਕੀਤਾ ਪਿਆ। ਜਾ ਕੇ ਅੱਧੇ ਪਿੰਡ 'ਚ ਜਾ ਕੇ ਦੇਖ ਲਓ, ਜੇ ਅੱਧੇ ਪਿੰਡ 'ਚ ਕਿਸੇ ਬੰਦੇ ਕੋਈ ਨਾਲੀ ਦਾ ਦੂਜਾ ਲਾ ਹੋਵੇ ਕੁਛ ਵੀ, ਉਹ ਜਿੱਥੇ ਉਹਨੂੰ ਘਰ ਦੀ ਦਾ ਮੇਰੀਆਂ ਵੋਟਾਂ ਆ ਉੱਥੇ ਕੰਮ ਕਰਦਾ, ਹੋਰ ਕਿਤੇ ਕੰਮ ਨਹੀਂ ਕਰਦਾ। ਉੱਥੇ ਸਾਡੇ ਨਾਲ ਦੀ ਕੋਠੀ ਦੇ ਆ।
ਹੁਣ ਕੀ ਪ੍ਰਸ਼ਾਸਨ ਨੂੰ ਮੰਗ ਕਰਦੇ?
ਅਸੀਂ ਪ੍ਰਸ਼ਾਸਨ ਇਹ ਮੰਗ ਕਰਦੇ, ਜਿਹੜੀਆਂ ਸਾਡੀਆਂ 2 ਸਾਲ ਤੋਂ ਹੀ ਲੈਟਰਾਂ ਦੇ ਰਹੇ ਆ, ਸਾਨੂੰ ਉਹਦਾ ਵੀ ਨਤੀਜਾ ਕੀਤਾ ਜਾਵੇ, ਨਾਲ ਹੀ ਇਹਦੀ ਜਿਹੜੀ ਆ ਫੁੱਲ ਇਨਕੁਆਇਰੀ ਕੀਤੀ ਜਾਵੇ, 15 ਸਾਲ 'ਚ ਇਹ ਖਰਚਾ ਕਿੱਥੋਂ ਕਰਦਾ, ਇਹਦੀ ਆਮਦਨ ਕੀ ਆ।
ਸਰਪੰਚ ਵੱਲੋਂ ਦਬਾਅ ਬਣਾ ਕੇ ਕਿਸੇ ਸਾਡੇ ਪਿੰਡ ਦੇ ਵਸਨੀਕ ਤੇ ਧਰਮਪਾਲ ਤੇ ਝੂਠੀ 452 ਲਵਾਈ ਗਈ ਆ ਵਿਦਆਊਟ ਐਨੀ ਇਨਕੁਆਇਰੀ, ਜਦ ਕਿ ਉਹਨੇ ਕਿਸੇ ਦੇ ਘਰ ਦੇ ਵਿੱਚ ਵੀ ਪ੍ਰਵੇਸ਼ ਨਹੀਂ ਕੀਤਾ, ਨਾ ਉਹਦੀ MLR ਕੱਟ ਹੋਈ ਆ ਕੋਈ ਵੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਇਹ ਵੀ ਉਹਦੀ ਇਨਕੁਆਇਰੀ ਕੀਤੀ ਜਾਵੇ ਤੇ ਦਬਾਅ ਜਿਹੜਾ ਉਹ ਕਹਿੰਦਾ ਵੀ ਮੈਂ ਪ੍ਰੈਸ਼ਰ ਪਾਉਂਦਾ ਜਾਂ ਇਹ ਕਰ ਦੂੰ ਉਹ ਕਰ ਦੂੰ, ਹਨਾ, ਉਹ ਹਰੇਕ ਵਾਰ ਪ੍ਰਸ਼ਾਸਨ ਤੇ ਇੱਦਾਂ ਕਰਕੇ ਤੇ then ਝੂਠੇ ਜਿਹੜੇ ਕੇਸ ਆ ਉਹਦੇ ਉਹ ਜਿੱਦਾਂ ਕਰਦਾ ਆ ਤੇ then ਉਹਨੇ ਇਹਨਾਂ ਨੂੰ ਧਮਕੀ ਵੀ ਦਿੱਤੀ ਆ।
ਸੋਮਾ ਰਾਣੀ।
ਕਿਹਦੇ ਦਬਾਅ ਤੇ 452 ਹੋਈ ਹੈ?
ਇਹ ਜਿਹੜੇ ਸਾਡੇ ਪਿੰਡ ਦੇ ਸਾਬਕਾ ਸਰਪੰਚ ਆ, ਉਹਨਾਂ ਨੇ ਇਹਨਾਂ ਤੇ ਪ੍ਰੈਸ਼ਰ ਬਣਾਇਆ ਪ੍ਰਸ਼ਾਸਨ ਤੇ, ਤੇ ਉਹ ਬਾਰ-ਬਾਰ ਇਹਨਾਂ ਨੂੰ ਫੋਨ ਤੇ ਵੀ, ਆਂਟੀ ਉਹਨਾਂ ਸਾਬਕਾ ਪੰਚ ਆ ਸੋਮਾ ਰਾਣੀ, ਉਹਨਾਂ ਨੂੰ ਵੀ ਇਹੀ ਫੋਨ ਤੇ ਧਮਕੀ ਦਿੱਤੀ ਆ ਕਿ ਜੇਕਰ ਉਹਨਾਂ ਦੇ ਹਸਬੈਂਡ ਗੁਰਮੇਲ ਚੰਦ ਤੇ ਜਿੱਦਾਂ ਮੈਂ ਧਰਮਪਾਲ ਤੇ ਪਰਚਾ ਕਰਾਇਆ, ਇਦਾਂ ਹੀ ਮੈਂ ਤੁਹਾਡੇ ਹਸਬੈਂਡ ਤੇ ਕਰਾਉਣਾ। ਉਹਦੀ ਜਿੱਦਾਂ ਅਸੀਂ ਮੰਗ ਪੱਤਰ ਵੀ ਦਿੱਤਾ, ਉਹ ਤੇ ਕਾਰਵਾਈ ਕੀਤੀ ਜਾਵੇ। Then ਤੇ ਉਸ ਤੋਂ ਬਾਅਦ ਤੇ ਉਹਨਾਂ ਨੇ ਇਹ ਵੀ ਕਿਹਾ ਵੀ ਗੁਰਮੇਲ ਚੰਦ ਤੇ ਵੀ ਇਸੇ ਤਰ੍ਹਾਂ ਦਾ ਅਸੀਂ ਪਰਚਾ ਕਰਵਾਵਾਂਗੇ ਜੇ ਉਹਨੇ ਗਵਾਹੀ ਦਿੱਤੀ ਤਾਂ। ਉਹਦਾ ਜਿਹੜਾ ਮਾਨਹਾਨੀ ਦਾ ਕੇਸ ਆ, ਉਹ ਕੋਰਟ ਵਿੱਚ ਚੱਲ ਰਿਹਾ ਹੈ, ਉਹ ਤੇ ਉਹਦੀ ਜਿਹੜੀ ਜੋ ਵੀ ਆ ਸਹੀ ਜਾਂ ਗਲਤ, ਉਹ ਕੋਰਟ ਨੇ ਆਪ ਹੀ ਸਾਰਾ ਕੁਝ ਕਰਨਾ ਹੈ ਨਾ। ਤੇ then ਉਹ ਇਦਾਂ ਹੀ ਬਾਕੀ ਸਾਰਿਆਂ ਨੂੰ ਵੀ ਜੇ ਮੇਰੇ ਕੋਈ ਅਗੇਂਸਟ ਜਾਂਦਾ ਆ ਤੇ ਇਦਾਂ ਆ, ਤੇ ਉਹਨੂੰ ਵੀ ਇਹੀ ਧਮਕੀਆਂ ਦਿੰਦਾ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਜੋ ਵੀ ਸਹੀ ਆ, ਸਹੀ ਕਾਰਵਾਈ ਕੀਤੀ ਜਾਵੇ ਕਿਸੇ ਵੀ ਦਬਾਅ ਤੋਂ ਬਿਨਾਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜੋ ਵੀ ਜਿਹੜੀ ਕਾਰਵਾਈ ਆ, ਉਹ ਸਹੀ ਤਰੀਕੇ ਨਾਲ ਕੀਤੀ ਜਾਵੇ। ਧੰਨਵਾਦ।